ਦੀ ਭੈਣ ਦੀ, ਇਹ ਵੀ ਲੈ ਗਈ ਓਏ। ਚੱਲ ਪਈ, ਚੱਲ ਪਈ, ਚਲੋ।
ਕਿਉਂ ਏਕਮ?
ਮੈਂ ਕਿਹਾ ਕਿ
ਠੀਕ ਹੈ, ਕਿਵੇਂ ਸਿਖਰ ਦੁਪਹਿਰੇ ਫਿਰਦਾ ਅੱਜ?
ਉਹ ਬਸ ਘਰੇ ਸਾਲਾ ਜੀ ਜਾਣੀ ਲੱਗਿਆ, ਮਨ ਜਾ ਐਂ ਜੇ ਹੋਇਆ ਪਿਆ ਸੀ। ਮੈਂ ਚੱਲ ਮੈਂ ਕਿਹਾ ਇੱਥੇ ਮੋਟਰ ਤੇ ਬਹਿ ਜਾਈਏ, ਮੈਂ ਇੱਥੇ ਰਸਤੇ 'ਚ ਬਹਿ ਗਿਆ, ਗੁਰੂ ਘਰ ਵਾਲੀ ਮੋਟਰ ਤੇ ਬਹਿ ਗਿਆ ਮੈਂ। ਕੱਕ ਸੁੱਖ ਤਾਂ ਕੀ ਆ, ਆਏਂ ਆ ਯਾਰ, ਸਾਲੇ ਬੈਂਕ ਵਾਲੇ ਗੇੜੇ ਮਾਰਨ ਲੱਗ ਗਏ, ਉਧਰੋਂ ਆੜਤੀਏ ਨੇ ਡੰਡਾ ਚਾੜਤਾ ਪੈਸਿਆਂ ਵਾਸਤੇ, ਬੁਰਾ ਹਾਲ ਹੋਇਆ ਪਿਆ ਯਾਰ, ਕਾਹਨੂੰ ਬਹੁਤ ਪੰਗਾ ਹੀ ਲੈ ਲਿਆ ਸਾਲਾ ਕੁਛ।
ਕੀ ਹੋ ਗਿਆ, ਸੁੱਖ ਹੈ? ਸਮਝਿਆ ਨਹੀਂ ਹਨਾ ਤੂੰ ਉਦੋਂ।
ਹੋਰ।
ਤੈਨੂੰ ਕਿੰਨਾ ਸਮਝਾਇਆ ਤੀ।
ਸਹੀ ਗੱਲ ਆ ਯਾਰ।
ਜਦੋਂ ਟਰੈਕਟਰ ਲੈਤਾ ਨਾ ਤਾਂ ਪਹਿਲਾਂ ਮੇਰਾ ਤਾਂ ਮਨ ਉਹਦੀ ਕਹਿੰਦਾ ਸੀ ਵੀ ਗਲਤ ਰਾਹ ਪੈ ਗਿਆ ਤੂੰ।
ਹੂੰ।
ਉਹਦੀ ਤੈਨੂੰ ਮੈਂ ਉਦੋਂ ਸਮਝਾਇਆ ਵੀ ਬਾਈ ਰਹਿਣ ਦੇ, ਰਹਿਣ ਦੇ।
ਸਹੀ ਗੱਲ ਆ।
ਠੀਕ ਹੈ ਨਾ? ਉਦੋਂ ਕਿੰਨੇ ਉਦੋਂ ਤਾਂ ਉਦੋਂ ਨੌਂ ਲੱਖ ਰੁਪਈਆ ਉਦੋਂ ਟਰੈਕਟਰ ਤੇ ਲਾਇਆ, ਫਿਰ ਉਦੋਂ ਬਾਅਦ ਤੂੰ ਗੱਡੀ ਦੇ ਮਗਰ ਪੈ ਗਿਆ, ਠੀਕ ਹੈ?
ਬਾਹਲਾ ਵੱਡਾ ਕਦਮ ਚੱਕਿਆ ਗਿਆ ਇਹ ਤਾਂ ਯਾਰ ਊਂ। ਹੂੰ।
ਫਿਰ ਗੱਡੀ ਤੇ ਕਿੰਨੇ ਰੁਪਈਏ ਲਾਇਆ ਆ? ਫਿਰ ਤੈਨੂੰ ਸਮਝਾਇਆ ਮੈਂ ਤੇ ਸਿੰਦੇ ਨੇ ਵੀ ਭਈ ਰਹਿਣ ਦੇ, ਰਹਿਣ ਦੇ, ਇੰਨੀ ਆਪਣੇ ਕੁੰਜੀ ਨਹੀਂ ਹੈਗੀ, ਹਨਾ? ਆ ਲੋਕਾਂ ਦੇ ਹਾਲ ਦੇਖ ਲੈ, ਆਪਣੇ ਪਿੰਡ ਦੇ ਕਿੰਨੇ ਹੇਲੇ ਹੋ ਗਏ ਲੋਕਾਂ ਮਗਰ ਲੱਗ ਕੇ ਯਾਰ, ਸਰੀਕਾ ਮਗਰ ਲੱਗ ਕੇ ਕਾਹਨੂੰ ਆਪਦਾ ਘਰ ਪੱਟਿਆ ਤੈਂ, ਹੈ?
ਸਹੀ ਗੱਲ ਆ। ਹੋਰ।
ਫਿਰ ਕੋਠੀ ਤੇ ਲਾਤਾ ਪੈਂਹਠ ਲੱਖ ਰੁਪਈਆ, ਹੁਣ ਦੋ ਢਾਈ ਲੱਖ ਰੁਪਈਆ ਉਹ ਲਾ ਰੱਖਿਆ ਰਿੰਕੂ, ਉਹ ਤਿਆਰੀ ਕਰਾਉਣ ਤੇ ਲਾਤਾ ਤੂੰ ਹੁਣ।
ਉਹੀ ਤਾਂ ਗੱਲ ਆ।
ਹੁਣ ਬੈਂਕ ਵਾਲੇ ਕੀ ਕਹਿੰਦੇ ਨੇ?
ਬੈਂਕ ਵਾਲੇ ਕੀ ਕਹਿੰਦੇ ਨੇ? ਬੈਂਕ ਵਾਲੇ ਗੱਡੀ ਲੈ ਗਏ ਫੜ ਕੇ, ਟਰੈਕਟਰ ਲੈ ਗਏ, ਸਾਰਾ ਕੁਝ ਲੈ ਗਏ। ਉਧਰੋਂ ਸਾਲੇ ਸਾਰਾ ਸ਼ਰੀਕੇ ਨੂੰ ਪਤਾ ਲੱਗ ਗਿਆ, ਉਹ ਸਾਲੇ ਹੁਣ ਹੱਥ ਤੇ ਹੱਥ ਮਾਰਦੇ ਨੇ ਵੀ ਲੈ ਦੇਖ ਲਓ ਵੀ ਕਰ ਲਿਆ ਕੰਮ। ਵੀ ਉਹ ਤਾਂ ਪਹਿਲਾਂ ਹੀ ਚਾਹੁੰਦੇ ਸੀ ਵੀ ਸਾਲਾ ਆਹ ਕੀ ਹੋ ਗਿਆ ਉਹਦਾ, ਹੁਣ ਹੋਰ ਖੁਸ਼ ਹੋ ਗਏ, ਗੱਲਾਂ ਕਰਦੇ ਨੇ ਉਹਦਾ ਪੂਰੀ ਐਨ ਚਾਰੇ ਪਾਸੇ।
ਤੇਰਾ ਤਾਂ ਤੇਰਾ ਤਾਂ ਦਿਮਾਗ ਤੇ ਨਾ ਜਿਵੇਂ ਬੱਠਲ ਮੁੱਦਾ ਮਾਰੇ ਵਾਲਾ ਕੰਮ ਹੋ ਗਿਆ ਤੇਰਾ ਤਾਂ, ਜਮੀ ਡੈੱਡ ਹੋ ਗਿਆ ਤੇਰਾ ਦਿਮਾਗ ਤਾਂ। ਸਹੁੰ ਲੱਗੇ ਕਿ ਮੈਂ ਇੰਨੀ ਆੜੀ ਹੈ ਤੇਰੇ ਨਾਲ, ਇੰਨਾ ਸਮਝਾਉਣਾ ਤੈਨੂੰ, ਇੰਨਾ ਸਮਝਾਉਣਾ, ਤੂੰ ਫਿਰ ਵੀ ਨਹੀਂ ਸਮਝਦਾ ਯਾਰ।
ਹੋਰ ਇਹ ਤਾਂ ਯਾਰ ਬਾਹਲਾ ਗਲਤ ਕੰਮ ਹੋ ਗਿਆ।
ਕੀ ਨਿਕਲਿਆ ਹੁਣ? ਦੇਖਣ ਵਾਲੇ ਕੀ ਕਹਿਣਗੇ ਵੀ ਜਿਹਦੇ ਨਾਲ ਰਹਿੰਦਾ ਸੀ ਉਹਨਾਂ ਨੇ ਵੀ ਨਹੀਂ ਸਲਾਹ ਦਿੱਤੀ।
ਹੂੰ।
ਘਰੇ ਵੀ ਔਖਾ, ਬੁੜੀਆਂ ਗਵਾਂਢੀਆਂ ਦੇ ਘਰੇ ਜਾਂਦੀਆਂ ਨੇ, ਕਦੇ ਕਿਸੇ ਦੇ ਜਾਂਦੀਆਂ ਨੇ। ਜਦੋਂ ਬੈਂਕ ਵਾਲੇ ਆਉਂਦੇ ਸੀ, ਘਰੇ ਜਿੰਦਾ ਲਾ ਕੇ ਜਾਣਾ ਪੈਂਦਾ ਸੀ, ਮੈਂ ਉਰਾਂ ਪਰਾਂ ਹੁੰਦਾ ਸੀ।
ਗਲਤ ਗਲਤ ਕਰ ਲਿਆ ਇਹ ਕੰਮ, ਕੰਮ ਗਲਤ ਕਰ ਲਿਆ ਤਾਂ ਕੰਮ ਇਹ।
ਹੋਰ ਜਿਹੜੀ ਆਪਦੀ ਤੀ ਉਹ ਚੋਂ ਵੀ ਕੀਲਾ ਬਾਗੀ।
ਹੂੰ। ਕਿੱਲਾ ਬਾਗੀ, ਹੁਣ ਜਵਾਕਾਂ ਦਾ ਕੀ ਬਣੂ? ਤੂੰ ਮੈਨੂੰ ਐਂ ਦੱਸ, ਕਿੱਥੋਂ ਪੜ੍ਹਾਵੇਂਗਾ ਉਹਨਾਂ ਨੂੰ, ਕੀ ਕਰੇਗਾ ਤੂੰ?
ਉਹ ਵੀ ਤਾਂ ਗੱਲ ਆ। ਪੜਾਉਣਾ ਔਖਾ ਬਹੁਤ ਹੋ
ਉਹਨਾਂ ਬਾਰੇ ਤਾਂ ਸੋਚ ਲੈਂਦਾ ਮਾੜਾ ਮੋਟਾ। ਹੁਣ ਇੰਨਾ ਰੁਪਈਆ ਸਾਰਾ ਕੁਝ ਭੰਗ ਦੇ ਭਾਣੇ ਜਾਊ ਤੇਰਾ, ਦੱਸ ਫਿਰ।
ਹੋਰ ਇਹਦੇ ਨਾਲ ਤਾਂ ਪਹਿਲਾਂ ਵਧੀਆ ਰੋਟੀ ਖਾਂਦੇ ਤੀ, ਆਦਾ ਸਾਲਾ ਹੋਰ ਹੀ ਕੁਛ ਹੋ ਗਿਆ।
ਖਾਂਦਾ ਦੀ ਵਧੀਆ ਦੀ, ਸਾਡੇ ਵਰਗਾ ਤਾਂ ਹੈਗਾ ਤੀ, ਹੁਣ ਉਹ ਕੰਮ ਤੋਂ ਵੀ ਗਿਆ।
ਸਹੀ ਗੱਲ ਆ, ਸਹੀ ਗੱਲ ਆ।
ਚੱਲ ਕੁਛ ਨਹੀਂ ਹੁੰਦਾ, ਘਬਰਾਣਾ, ਠੀਕ ਹੈ?
ਦੇਖਦੇ ਆ ਕੀ ਬਣਦਾ। ਚੱਲ ਠੀਕ ਆ, ਮੈਂ ਜਾ ਆਵਾਂ, ਮਾਰਿਆ ਮੈਂ ਖੇਤ ਗੇੜਾ।
ਹਾਂ ਕੋਈ ਨਾ, ਤੇਰੇ ਨਾਲ ਆ, ਕੋਈ ਗੱਲ ਨਹੀਂ।
ਓਕੇ, ਹਾਂ ਹਾਂ, ਠੀਕ ਆ, ਠੀਕ ਆ, ਕੋਈ ਨਾ।
ਆ ਜੀ, ਠੀਕ ਹੈ, ਉਰੀ ਆ, ਕੰਮ ਧੰਦਾ ਕਰਦੇ ਆ ਕੋਈ ਨਾ ਕੋਈ। ਆ ਜੀ ਭਾਈ ਬਣੇ, ਚੰਗਾ, ਹੋਰ ਨਾ ਲੰਘ ਜੀ ਕਿਸੇ ਪਾਸੇ।
ਨਾ ਨਾ ਨਾ, ਪਹਿਲਾਂ ਸਾਲੀਆਂ ਗੱਡੀਆਂ, ਹੁਣ ਸਾਈਕਲ ਚੱਕਣੇ ਪੈ ਗਏ ਇਹਦੀ।
ਚੱਲ ਠੀਕ ਹੈ। ਵਾਹਿਗੁਰੂ।
ਓਏ ਆਹਾ ਓਏ, ਉਹ ਕਾਕੇ ਆ ਜਾਓ, ਇਹਦਾ ਕੰਮ ਦਾ।
ਹਾਂ ਹਾਂ ਆ ਗਿਆ, ਬਸ ਦੋ ਮਿੰਟ ਚ। ਆ ਜਾ ਚਾਚਾ, ਇੱਕਦਮ ਫਾਹਾ ਲੈ ਗਿਆ। ਆ ਜਾ ਫਟਾਫਟ, ਸਿੰਦੇ ਵਾਲੀ ਮੋਟਰ ਤੇ ਆ ਜਾ, ਆ ਜਾ, ਆ ਜਾ ਭੱਜਿਆ।
ਕਦੋਂ ਆ ਗਿਆ, ਆ ਗਿਆ, ਚੱਲ ਜਲਦੀ ਆ ਗਿਆ।
ਓ ਤੁਹਾਡੀ ਓਏ, ਓ ਤੁਹਾਡੀ ਓਏ, ਵਗ ਗਿਆ ਓਏ। ਓਏ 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 ਆਏ ਹਾਏ ਓਏ, ਓ ਮਰ ਗਿਆ ਓਏ, ਓ ਮਰ ਗਿਆ ਓਏ ਲੋਕੋ, ਓਏ ਆ ਜਾ ਓਏ, ਓ ਫਾਹਾ ਲੈ ਗਿਆ ਓਏ।
ਕੀ ਹੋ ਗਿਆ ਓਏ?
ਓ ਨਾ ਓਏ, ਇਹਨੂੰ ਬਹੁਤ ਸਮਝਾ ਦਿਓ ਨਾ ਓਏ, ਕਰਜ਼ੇ ਲੈ ਲੈ ਕੇ ਸ਼ਰੀਕਾਂ ਮਗਰ ਲੱਗ ਕੇ ਦੇਖ ਲੈ ਕੀ ਕੁਛ ਕਰਤਾ ਓ ਬਾਈ। ਓ ਪੱਟ ਗਿਆ ਓਏ ਘਰ ਓਏ।
ਉਹ ਮੇਰੇ
ਪੌੜੀ ਲੈ ਚੱਕੇ ਲੈ ਲੈ ਚੱਕ ਅੰਦਰੋਂ।
ਓ ਲਾ ਲੋ ਓਏ, ਓ ਲਾ ਲੋ ਓਏ। ਓ ਬਾਈ ਨਾ ਓਏ, ਲੋਕਾਂ ਮਗਰ ਲੱਗ ਕੇ ਘਰ ਪੱਟਾ ਓਏ ਵੀਰੇ। ਆ ਦੇਖ ਲੋ ਕੀ ਹੋ ਗਿਆ ਓਏ, ਭਾਈ ਚੱਲ ਗਿਆ ਓਏ ਸਾਡਾ, ਉਹ ਚੜ ਗਿਆ ਓਏ ਦੋ ਪਰਿਵਾਰ ਵੀਰੇ ਓਏ। ਓ ਲਾ ਲੋ ਓਏ ਭਾਈ ਬਣ ਕੇ ਓਏ। ਹਾਏ ਓਏ ਰੱਬਾ, ਓਏ ਨਾ ਓਏ, ਲਿਆ ਓਏ, ਓ ਲਾ ਓਏ, ਲਾ ਓਏ, ਲਾ ਲੈ ਓ ਵੀਰੇ।
ਲਾ ਦੇ।
ਓ ਪਾਲਾ ਪਾਲਾ
ਓਏ ਮਰ ਗਿਆ ਓਏ।
ਤਾਂ ਮਰ ਗਿਆ ਓਏ। ਓ ਫੋਨ ਕਰ ਦੇ ਓਏ ਪਿੰਡ, ਕਰ ਦੇ ਓਏ, ਫੋਨ ਕਰ ਦੇ, ਫੋਨ ਕਰ ਦੇ ਭਾਈ ਬਣ ਕੇ।
ਲਾ ਫੋਨ ਓਏ, ਘਰੇ ਫੋਨ ਨਾ ਕਰੀਓ ਜੇ ਇਹਨਾਂ ਦੇ।
ਐਂਬੂਲੈਂਸ ਨੂੰ ਫੋਨ ਮਾਰ।
ਬੁਲਾ ਲੈ, ਬੁਲਾ ਲੈ ਭਾਈ ਬਣ ਕੇ। ਓਏ ਨਾ ਲੈਂਦਾ ਓ ਕਰਜ਼ਾ ਭਾਈ ਆ ਓਏ, ਓਏ ਛੱਡ ਗਿਆ ਓਏ, ਓਏ ਓਏ
ਮੇਰੇ ਸਾਲੇ ਕੀ ਕਰ ਲਿਆ ਇਹ?
ਓਏ ਏਕਮ ਬਾਹਰ ਲੈ ਗਿਆ ਓਏ ਛੇਤੀ, ਸਿੰਦੇ ਵਾਲੀ ਮੋਟਰ ਤੇ ਆ ਜਾਓ।
ਓ ਲੋਕੋ ਓਏ, ਓਏ ਨਾ ਲਓ ਓਏ ਫਾਹਾ ਲੋ।
ਜਾਵੇ ਓਏ ਫੇਰ ਅੱਗ ਫਾਹਾ ਲੈਂਦਾ ਏ। ਸਾਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ? ਉਹ ਜੱਟ ਕਿਹੜੇ ਪਿੰਡ ਰਹਿੰਦਾ?